ਸਵਾਗਤ ਆ ਦੋਸਤੋ ਤੁਹਾਡਾ Davinder Dairy Farm 'ਚ। ਜਿਹੜੀ ਆਪਾਂ ਮੱਝ ਦਿਖਾ ਰਹੇ ਹਾਂ, ਚੰਗੇ ਕੱਦ ਕਾਠ ਦੀ ਆ ਤੇ ਚੰਗਾ ਥਣ ਹਵਾਨਾ, ਮੈਨੂੰ ਲੱਗਦਾ ਚੰਗਾ ਦੁੱਧ ਕੱਢੂਗੀ। ਬਾਕੀ ਤੁਸੀਂ ਦੇਖ ਲਓ, ਵਧੀਆ ਥਣ ਲੱਗਿਆ ਮੋਟਾ ਮੋਟਾ ਤੇ ਲੇਵਾ ਜਿਹੜਾ ਹੈਗਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਅਡਰ ਵਗੈਰਾ ਪਿੱਠ ਪੁੜੇ ਦੀ। ਆ ਤੋਰ ਕੇ ਦਿਖਾਓ ਜੀ। ਲਓ ਜੀ, ਆਪਾਂ ਤੋਰ ਕੇ ਦਿਖਾਉਂਦੇ ਆ, ਤੁਸੀਂ ਤੋਰਾ ਚੈੱਕ ਕਰ ਲਓ। ਚੰਗੇ ਕੱਦ ਕਾਠ ਦੀ ਦੋਸਤੋ, ਕੋਈ ਛੋਟਾ ਨਾ ਮੰਨੇ। ਆਪਾਂ ਤੁਹਾਨੂੰ ਪਹਿਲੀ ਵੀਡੀਓ 'ਚ ਦੱਸ ਦਿੰਦੇ ਨੇ ਵੀ ਪੂਰੇ ਕੱਦ ਕਾਠ ਦੀ ਹੈ, ਚੰਗਾ ਬਾਡੀ ਬਣਤਰ, ਚੰਗਾ ਢਾਂਚਾ ਮੱਝ ਦਾ। ਤੇ ਬਾਕੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਵੀ ਡਿਟੇਲ ਲੈਂਦੇ ਹਾਂ ਬਾਕੀ ਸਾਰੀ। ਆ ਇਹਦੇ ਮਗਰ ਬੱਚਾ ਜਿਹੜਾ ਕੱਟਾ ਆ ਗਿਆ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਬਾ ਜੀ ਆਪਣਾ?
ਭੈਣੀ ਬਾਗਾ ਜੀ।
ਭੈਣੀ ਬਾਗਾ।
ਹਾਂਜੀ।
ਤੇ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂ ਜੀ, ਵਪਾਰ ਦਾ ਕੰਮ ਹੈ।
ਘਰੇ ਪਸ਼ੂ ਮਿਲ ਜਾਂਦੇ ਹਰ ਵਕਤ?
ਹਾਂ ਜੀ, ਵਾਧੂ।
ਤੇ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਹੋਊ।
ਦੂਜਾ ਸੂਆ।
ਹਾਂਜੀ।
ਤੇ ਕੀ ਰੇਟ ਕਰਦੇ ਉਹਦਾ?
ਇਹਦਾ ਕਰਦੇ ਹਾਂ 170।
170।
ਹਾਂਜੀ।
ਤੇ ਦੁੱਧ ਕਿੰਨਾ ਦੇਊ ਇਹ?
ਦੁੱਧ ਦੇ 18 ਲੀਟਰ ਦੇ।
18 ਲੀਟਰ ਦੁੱਧ ਦੇਊਗੀ।
ਹਾਂ, 14 ਲੀਟਰ ਦਾ ਤਿਆਰ ਹੋਣਾ, ਅੱਠਵਾਂ ਦਿਨ ਸੂਈ ਨੂੰ ਜੀ।
8 ਦਿਨਾਂ ਦੀ ਥੱਲੇ 14 ਲੀਟਰ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਤੇ 18 ਲੀਟਰ ਕੱਢ ਸਕਦੀ ਆ।
ਜੀ, ਆਰਾਮ ਨਾਲ ਜੀ।
ਤੇ ਬਾਕੀ ਤੁਸੀਂ ਜਿਹੜਾ ਜਦੋਂ ਵੀ ਕੋਈ ਬੰਦਾ ਤੁਹਾਡੇ ਘਰੇ ਆਵੇ, ਪਸ਼ੂ ਕੋਈ ਨਾ ਕੋਈ ਤਾਂ ਮਿਲ ਹੀ ਜਾਂਦਾ ਘਰੇ ਹਰ ਵਕਤ।
ਹਾਂਜੀ ਹਾਂਜੀ, ਪੱਕਾ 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 ਜੀ, ਪੱਕਾ।
ਤੇ ਦੂਜੀ ਮੱਝ ਵੀ ਤੋਰ ਕੇ ਦਿਖਾ ਦਿਓ ਜੀ। ਲੈ ਜੀ ਦੋਸਤੋ, ਤੁਹਾਨੂੰ ਢਾਕ ਤਲਵਾਰੀ ਮੱਝ ਦਿਖਾਉਂਦੇ ਆਪਾਂ। ਤੇ ਅਡਰ ਦੀ ਜਿਹੜੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਮੋੜ ਲਿਓ ਜੀ। ਜਿਹੜੀ ਢਾਕ ਤਲਵਾਰੀ ਕਹਿ ਦਿੰਦੇ, ਇੱਕ ਸਿੰਗ ਉੱਪਰ ਨੂੰ ਇੱਕ ਨੀਚੇ ਨੂੰ, ਢਾਕ ਤਲਵਾਰੀ ਹੈ। ਤੇ ਮੱਥੇ 'ਚ ਫੁੱਲ ਆ ਗਿਆ ਇਹਦੇ। ਤੇ ਥਣ ਮੋਟਾ ਵਧੀਆ ਲੱਗਿਆ, ਚੋਣ 'ਚ ਪੋਲੀ ਹੋਣੀ ਹੈ। ਤੇ ਮਗਰ ਇਹਦੇ ਨੀਲੀ ਰਾਵੀ ਦਾ ਬੱਚਾ ਆ ਗਿਆ, ਬੋਡੀ ਚੰਗੀ ਹੈ। ਮਗਰ ਇਹਦੇ ਕੱਟਾ ਆ ਗਿਆ ਜੀ। ਹਾਂਜੀ, ਜਿਹੜੀ ਆਪਾਂ ਇਹ ਮੱਝ ਤੋਰ ਕੇ ਦਿਖਾਈ ਆ, ਤੇ ਇਹ ਕਿੰਨਵਾਂ ਸੂਆ ਜੀ?
ਇਹ ਜੀ ਤੀਜਾ ਸੂਆ ਹੋਊ।
ਤੇ ਕਹਿ ਕੁ ਦਿਨਾਂ ਦੀ ਸੂਈ ਵੀ ਆ?
ਇਹਨੂੰ ਅੱਜ ਛੇਵਾਂ ਦਿਨ ਹੈ।
ਛੇਵਾਂ ਦਿਨ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ।
ਤੇ ਦੁੱਧ ਇਸ ਟਾਈਮ ਕਿੰਨਾ ਕੁ ਹੈ?
12 ਲੀਟਰ ਤਿਆਰ ਹੈ ਜੀ।
12 ਲੀਟਰ ਤਿਆਰ ਆ।
ਤਿਆਰ ਹੈ ਜੀ।
ਤੇ 14 14 ਕਰੋ।
ਆਰਾਮ ਨਾਲ ਜੀ, ਆਰਾਮ ਨਾਲ।
ਤੇ ਰੇਟ ਕੀ ਰੱਖਤਾ ਜੀ ਇਹਦਾ?
ਰੇਟ ਆਖਿਆ 140।
1,40,000।
40 ਜੀ।
ਘਰੇ ਆਏ ਬੰਦੇ ਦਾ ਮਾਣ ਤਾਣ ਹੋ ਜੂ।
ਹਾਂ ਜੀ, ਉਹ ਤਾਂ ਹੋ ਜੂ ਜੀ।
ਠੀਕ ਆ ਜੀ।